ਸਟਾਰਟ। ਕਿਉਂਕਿ 1962 ਦੀ ਜੰਗ ਵਿਚ ਜਦੋਂ ਚੀਨ ਨੇ ਭਾਰਤ ਦਾ ਵੱਡਾ ਇਲਾਕਾ ਹਥਿਆ ਲਿਆ ਸੀ, ਉਦੋਂ ਦਾ ਦੋਵਾਂ ਦੇਸ਼ਾਂ ਵਿਚ ਅਵਿਸ਼ਵਾਸ ਬਣਿਆ ਰਿਹਾ ਹੈ ਡੰਡੀ। ਭਾਰਤੀ ਆਗੂਆਂ ਨੇ ਅਤੇ ਸਮੇਂ-ਸਮੇਂ ਦੀਆਂ ਭਾਰਤੀ ਸਰਕਾਰਾਂ ਨੇ ਆਪ ਹੀ ਯਤਨ ਕਰ-ਕੇ ਚੀਨ ਨਾਲ ਮਿਲਵਰਤਨ ਦੇ ਰਸਤੇ ਉੱਤੇ ਅੱਗੇ ਵਧਣ ਦੀ ਸਰਗਰਮੀ ਵਿਖਾਈ ਡੰਡੀ। ਪਰ ਇਸ ਦੇ ਬਾਵਜੂਦ ਚੀਨ ਦੇ ਰਵੱਈਏ ਵਿਚ ਬਹੁਤੀ ਤਬਦੀਲੀ ਨਹੀਂ ਆਈ ਡੰਡੀ। ਹੁਣ ਫਿਰ ਚੀਨ ਦੀ ਕਮਿਊਨਿਸਟ ਪਾਰਟੀ ਦੇ ਅਖਬਾਰ ਵਿਚ ਚੀਨ ਦੇ ਸਰਕਾਰੀ ਬੁਲਾਰੇ ਨੇ ਇਹ ਕਿਹਾ ਹੈ ਕਿ ਉਹ ਆਪਣੇ ਗੁਆਂਢੀ ਮੁਲਕਾਂ ਤੋਂ ਨਹੀਂ ਡਰਦਾ ਕਿਉਂਕਿ 1939 ਤੋਂ ਬਾਅਦ ਇਸ ਨੇ ਆਪਣੇ ਬਲਬੂਤੇ ਹੀ ਸ਼ਾਂਤੀ ਬਣਾਈ ਰੱਖੀ ਹੈ ਡੰਡੀ। ਉਸ ਨੇ ਆਪਣੇ ਕੁਝ ਗੁਆਂਢੀਆਂ ਦਾ ਨਾਂ ਲੈਂਦਿਆਂ ਇਹ ਵੀ ਕਿਹਾ ਹੈ ਕਿ ਇਹ ਦੇਸ਼ ਚੀਨ ਵਿਰੋਧੀ ਗਰੁੱਪ ਵਿਚ ਸ਼ਾਮਲ ਹੋਣ ਦੀ ਕੋਸ਼ਿਸ਼ ਕਰ ਰਹੇ ਹਨ ਡੰਡੀ। ਚੀਨ ਲਈ ਇਹ ਗੱਲ ਅਸਹਿਣਯੋਗ ਹੈ ਕਿ ਅਮਰੀਕਾ ਸ਼ਰੇਆਮ ਉਸ ਦੇ ਗੁਆਂਢੀ ਦੇਸ਼ਾਂ ਨੂੰ ਉਤਸ਼ਾਹਿਤ ਕਰ ਰਿਹਾ ਹੈ ਜਿਸ ਵਿਚ ਇਹ ਸਾਰੇ ਦੇਸ਼ ਭਾਈਵਾਲ ਬਣੇ ਨਜ਼ਰ ਆਉਂਦੇ ਹਨ ਡੰਡੀ। ਅਜਿਹੀ ਸਥਿਤੀ ਵਿਚ ਚੀਨ ਆਉਂਦੇ ਸਮੇਂ ਵਿਚ ਆਪਣੇ ਆਪ ਨੂੰ ਕਿੰਨਾ ਕੁ ਸੰਭਾਲ ਕੇ ਰੱਖ ਸਕੇਗਾ ਅਤੇ ਇੱਕ ਤਵਾਜ਼ਨ ਬਣਾ ਸਕੇਗਾ, ਇਸ ਸੰਬੰਧੀ ਸ਼ੰਕੇ ਉੱਠ ਖੜ੍ਹੇ ਹੁੰਦੇ ਹਨ ਡੰਡੀ। ਅਜਿਹੇ ਹਾਲਾਤ ਵਿਚ ਭਾਰਤ ਨੂੰ ਆਪਣੀ ਫੌਜੀ ਸ਼ਕਤੀ ਨੂੰ ਬਰਕਰਾਰ ਰੱਖਣਾ ਹੋਵੇਗਾ ਤਾਂ ਜੋ। Ready start. ਬੇਹਿਸਾਬੇ ਦਰਦ ਨੂੰ ਅਸੀਂ ਤਾਂ ਹੀ ਮਹਿਸੂਸ ਕਰ ਸਕਦੇ ਹਾਂ ਜੇਕਰ ਮਾਨਸਿਕ ਰੂਪ ਵਿਚ ਅਸੀਂ ਦੁਖੀ ਵਿਅਕਤੀ ਦੀ ਅਵਸਥਾ ਵਿਚ ਪੈ ਕੇ ਉਸਦੀ ਪੀੜਾ ਦਾ ਹਿਸਾਬ ਲਾਈਏ ਡੰਡੀ। ਇਸ ਗੱਲ ਦਾ ਅਹਿਸਾਸ ਮੈਨੂੰ ਪਟਿਆਲੇ ਦੀਆਂ ਉਨ੍ਹਾਂ ਦੋ ਸੰਸਥਾਵਾਂ ਦਾ ਦੌਰਾ ਕਰਨ ਦੌਰਾਨ ਹੋਇਆ, ਜਿੱਥੇ ਮੰਦਬੁੱਧੀ ਅਤੇ ਸਰੀਰਕ ਤੌਰ ਉੱਤੇ ਅਪਾਹਜ ਬੱਚਿਆਂ ਦਾ ਪਾਲਣ-ਪੋਸ਼ਣ ਘਰ ਦੇ ਬੱਚਿਆਂ ਵਾਂਗ ਹੋ ਰਿਹਾ ਹੈ। ਪਟਿਆਲਾ ਸੁਸਾਇਟੀ ਫ਼ਾਰ ਡਿਸਏਬਲਡ ਦੇ ਸੰਚਾਲਕ ਸੇਵਾ ਮੁਕਤ ਕਰਨਲ ਕਰਮਇੰਦਰ ਸਿੰਘ ਨੇ ਆਪਣੇ ਪਰਿਵਾਰ ਦੇ ਸਾਥ ਨਾਲ ਗੂੰਗੇ-ਬੋਲੇ ਅਤੇ ਨੇਤਰਹੀਣ ਬੱਚਿਆਂ ਲਈ ਇੱਕ ਖੂਬਸੂਰਤ ਜਗ੍ਹਾ ਉਸਾਰ ਕੇ ਸਮਾਜ ਨੂੰ ਇਨ੍ਹਾਂ ਬੇਜ਼ਬਾਨਾਂ ਦੀ ਸੇਵਾ ਦਾ ਰਸਤਾ ਦਿਖਾਇਆ ਹੈ। ਇਵੇਂ ਹੀ ਨਵਜੀਵਨੀ ਸੁਸਾਇਟੀ ਵੱਲੋਂ ਨਾਲ ਲੱਗਦੇ ਪਿੰਡ ਸੂਲਰ ਵਿੱਚ ਪਿਛਲੇ 30 ਸਾਲ ਤੋਂ ਅਪਾਹਜ ਬੱਚਿਆਂ ਦੀ ਸੇਵਾ ਕੀਤੀ ਜਾ ਰਹੀ ਹੈ। ਚਾਰ ਮੰਜ਼ਿਲਾ ਵਾਤਾਨੁਕੂਲ ਇਮਾਰਤ ਦਾਨੀ ਪਰਿਵਾਰਾਂ ਦੇ ਸਹਿਯੋਗ ਨਾਲ ਉਸਾਰੀ ਗਈ ਹੈ। ਮੁੱਖ ਸੰਚਾਲਕ ਡਾਕਟਰ ਐਨ.ਐਮ. ਸੋਢੀ ਸਿੱਖਿਆ ਮਾਹਰ ਵਜੋਂ ਸੇਵਾ ਮੁਕਤ ਹੋ ਕੇ ਇਸ ਕਾਰਜ ਵਿੱਚ ਜੁਟ ਗਏ। ਦਿਨ ਰਾਤ ਇੱਕ ਕਰਕੇ ਇਨ੍ਹਾਂ ਦੀ ਟੀਮ ਨੇ ਅਪਾਹਜ ਬੱਚਿਆਂ ਦੇ ਦੁੱਖ ਘਟਾਉਣ ਵਿੱਚ ਜਿਹੜੀ ਪਹਿਲਕਦਮੀ ਕੀਤੀ, ਉਹ ਸਾਡੇ ਸਭ ਲਈ ਪਥ-ਪ੍ਰਦਰਸ਼ਕ ਹੈ। ਮੰਦਬੁੱਧੀ ਬੱਚਿਆਂ ਦੀਆਂ ਬੇਸ਼ੁਮਾਰ ਤਕਲੀਫ਼ਾਂ ਹਨ। ਇਸੇ ਕਰਕੇ ਇਨ੍ਹਾਂ ਦੀ ਸੰਭਾਲ ਹੋਰਨਾਂ ਬੱਚਿਆਂ ਨਾਲੋਂ ਭਿੰਨ ਹੁੰਦੀ ਹੈ ਅਤੇ ਸੰਭਾਲਣ ਲਈ ਵਿਸ਼ੇਸ਼ ਅਧਿਆਪਕਾਂ।